ਕ੍ਰੋਧ ਨਹੀਂ ਕੀਤਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕਹਿੰਦੇ ਨੇ ਭਾਈ ਗੁੱਸਾ ਨਹੀਂ ਮਨ ਚ ਹੰਢਾਉਣਾ ਚਾਹੀਦਾ ਹੁੰਦਾ। ਤੇ ਗੁਰੂ ਨਾਨਕ ਦੇਵ ਦਾ ਘਰ ਸੀ, ਗੁਰਤਾ ਗੱਦੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸੀ। ਤੇ ਜਦੋਂ ਲੱਤ ਮਾਰੀ ਤੇ ਗੁਰੂ ਸਾਹਿਬ ਜੀ ਨੇ ਘੁੱਟ ਕੇ ਚਰਨ ਪਕੜ ਲਏ। ਘੁੱਟ ਕੇ ਜਦੋਂ ਚਰਨ ਫੜ ਲਏ ਤੇ ਕਹਿਣ ਲੱਗੇ, ਗੁਰੂ ਪੁੱਤਰ ਉਮਰ ਜ਼ਿਆਦਾ ਹੋ ਗਈ ਮੇਰੀ, ਕੇਵਲ ਹੱਡੀਆਂ ਦੀ ਮੁੱਠ ਹੈ, ਕਿਤੇ ਤੇਰੇ ਕੋਮਲ ਚਰਨਾਂ ਨੂੰ ਸੱਟ ਤੇ ਨਹੀਂ ਲੱਗੀ? ਕਹਿਣ ਲੱਗੇ ਜੀ ਮੈਂ ਤੇ ਹੱਡੀਆਂ ਦੀ ਮੁੱਠ ਬਣ ਚੁੱਕਾ, ਹੱਡ ਜ਼ਿਆਦਾ ਰਹਿ ਗਏ ਨੇ, ਤੁਹਾਡੇ ਪਾਤਸ਼ਾਹ ਜੀ ਕੋਮਲ ਚਰਨ ਨੇ, ਤੁਸੀਂ ਮੇਰੇ ਗੁਰੂ ਦੇ ਪੁੱਤਰ ਹੋ, ਤੁਹਾਡੇ ਕੋਮਲ ਚਰਨਾਂ ਤੇ ਕਿਤੇ ਸੱਟ ਤੇ ਨਹੀਂ ਲੱਗ ਗਈ? ਦੇਖੋ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ, ਲੱਤ ਮਾਰੀ ਸਿੰਘਾਸਨ ਤੋਂ ਡਿੱਗੇ, ਸੰਗਤਾਂ ਸਾਹਮਣੇ ਬੈਠੀਆਂ ਨੇ ਤੇ ਉੱਠੇ ਸਾਰ ਚਰਨ ਪਕੜ ਕੇ ਕਹਿੰਦੇ ਸੱਚੇ ਪਾਤਸ਼ਾਹ ਆਪ ਜੀ ਦੇ ਕੋਮਲ ਚਰਨਾਂ ਤੇ ਕਿਤੇ ਸੱਟ ਤੇ ਨਹੀਂ ਲੱਗੀ, ਕਿਉਂਕਿ ਤੁਹਾਡੇ ਬਾਪੂ ਦੇ ਦਰ ਤੇ ਆ ਕੇ ਮੈਨੂੰ ਨਿਗਰੇ ਨੂੰ ਗੁਰੂ ਦੀ ਰਹਿਮਤ ਮਿਲੀ ਸੀ। ਤੇ ਜਦੋਂ ਇੰਨੇ ਸ਼ਬਦ ਕਹੇ ਤੇ ਉਸ ਵੇਲੇ ਆਵਾਜ਼ ਦਿੱਤੀ ਗੁਰੂ ਅਮਰਦਾਸ ਜੀ, ਇਹ ਕਿਉਂ ਨਿਮਰਤਾ ਦੇ ਪੁੰਜ ਕਹਿੰਦੇ ਹਨ? ਸਿੱਖੋ, ਮੈਨੂੰ ਲੱਤ ਵੱਜਣੀ ਚਾਹੀਦੀ ਸੀ, ਕਿਉਂ? ਕਿਉਂਕਿ ਮੇਰੇ ਗੁਰੂ ਅੰਗਦ ਸਾਹਿਬ ਜੀ ਦਾ ਪੁੱਤਰ ਆਇਆ ਤੇ ਉਸ ਨੂੰ ਮੈਂ ਜੀ ਆਇਆਂ ਨਹੀਂ ਕਿਹਾ। ਸੰਗਤਾਂ ਨੇ ਕਿਹਾ ਸੱਚੇ ਪਾਤਸ਼ਾਹ ਇੰਨੀ ਨਿਮਰਤਾ ਕਿਵੇਂ, ਤੁਹਾਡੇ ਲੱਤ ਮਾਰੀ ਤੁਸੀਂ ਫਿਰ ਵੀ ਇਹਦੇ ਚਰਨ ਪਕੜੇ ਨੇ। ਕਹਿੰਦੇ ਮੇਰੀ ਉਹ ਗਲਤੀ ਆ, ਇਹ ਮੇਰੇ ਗੁਰੂ ਦਾ ਪੁੱਤਰ ਸੀ, ਮੇਰੇ ਗੁਰੂ ਦਾ ਪੁੱਤਰ ਸੀ ਤੇ ਮੈਂ ਉੱਠ ਕੇ ਇਹਨੂੰ ਜੀ ਆਇਆਂ ਨਹੀਂ ਆਖਿਆ। ਕੋਈ ਗੱਲ ਨਹੀਂ, ਮੇਰੇ ਲੱਤ ਵੱਜੀ, ਮੈਨੂੰ ਕੋਈ ਅਫਸੋਸ ਨਹੀਂ ਹੋਇਆ। ਤੇ ਇਸੇ ਤਰ੍ਹਾਂ ਕਹਿੰਦੇ ਮੈਨੂੰ ਤੇ ਸਜ਼ਾ ਮਿਲਣੀ ਚਾਹੀਦੀ ਸੀ। ਹਜ਼ੂਰ ਗੋਬਿੰਦਵਾਲ ਸਾਹਿਬ ਦੀ ਧਰਤੀ ਨੂੰ ਛੱਡ ਕੇ ਚਲੇ ਗਏ ਤੇ ਪਿੰਡ ਬਾਸਰਕੇ ਆ ਗਏ। ਹੁਣ ਬਾਬਾ ਦਾਤੂ ਕੁਝ ਦਿਨ ਗੋਬਿੰਦਵਾਲ ਬੈਠੇ ਹਨ। ਪਿਆਰਿਓ, ਗੁਰਤਾ ਗੱਦੀ ਦਾ ਸੰਬੰਧ ਕੇਵਲ ਗੋਲਕ ਦੇ ਨਾਲ ਨਹੀਂ, ਗੁਰਤਾ ਗੱਦੀ ਦੇ ਨਾਲ ਅੰਦਰ ਨੂੰ ਸ਼ਾਂਤੀ ਤੇ ਰੂਹਾਨੀਅਤ ਦੇ ਭੰਡਾਰ ਭਰੇ ਜਾਂਦੇ ਹਨ। ਹੁਣ ਸਿੱਖ ਸੰਗਤਾਂ ਬੈਬਲ ਹੋ ਗਈਆਂ। ਉਸ ਵੇਲੇ ਬਾਬਾ ਦਾਤੂ ਬੈਠਾ ਰਿਹਾ, ਜਿੰਨੀ ਕੁ ਪੂਜਾ ਸੀ ਉਹ ਸਾਰੀ ਲੈ ਕੇ ਰਾਤ ਨੂੰ ਗੋਬਿੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਰਸਤੇ ਦੇ ਵਿੱਚ ਚਲਾ ਗਿਆ। ਤੇ ਕਹਿੰਦੇ ਜਿਹੜੀ ਉਹ ਮਾਇਆ ਸੀ ਨਾ ਗੁਰੂ ਘਰ ਦੀ, ਜੋ ਮੱਥਾ ਟਿਕਾਈ ਸੀ, ਉਹਨੇ ਚੁੱਕ ਤੇ ਲਈ ਸਾਰੀ, ਤੇ ਚੁੱਕ ਕੇ ਕਹਿੰਦੇ ਰਸਤੇ ਦੇ ਵਿੱਚ ਲਿਜਾ ਰਿਹਾ ਸੀ। ਤੇ ਰਸਤੇ ਦੇ ਵਿੱਚੋਂ ਕਹਿੰਦੇ ਨੇ ਉਹ ਜਿਹੜੀ ਸਾਰੀ ਦੀ ਸਾਰੀ ਮਾਇਆ ਚੋਰਾਂ ਨੇ ਰੋਕ ਲਿਆ ਸੀ ਬਾਬਾ ਦਾਤੂ ਨੂੰ ਤੇ ਸਾਰੀ ਮਾਇਆ ਖੋਹ ਲਈ ਸੀ। ਜਿਹੜੀ ਲੱਤ ਗੁਰੂ ਅਮਰਦਾਸ ਜੀ ਨੂੰ ਮਾਰੀ ਸੀ, ਉਸ ਲੱਤ ਵਿੱਚ ਫਿਰ ਪੀੜ ਉੱਠੀ ਤੇ ਉਸ ਪੀੜ ਦੇ ਨਾਲ ਬਾਬਾ ਦਾਤੂ ਕੁਰਲਾ ਉੱਠਿਆ। ਅਖੀਰ ਦੇ ਵਿੱਚ ਗੁਰੂ ਅਮਰਦਾਸ ਜੀ ਦੇ ਕੋਲ ਆਏ, ਕਿਹਾ ਦਾਤਾਰ, ਪਰ ਅੰਦਰ ਨਹੀਂ ਸੀ ਝੁਕਦਾ। ਕਿਉਂ? ਲੱਤ ਮਾਰੀ, ਇਹਦਾ ਕੋਈ ਅਫਸੋਸ ਨਹੀਂ ਕੀਤਾ, ਅੰਦਰ ਹਜੇ ਝੁਕਣ ਨੂੰ ਤਿਆਰ ਨਹੀਂ ਸੀ।
ਅੰਦਰ ਕੋਈ ਨਹੀਂ ਸੀ ਝੁਕਦਾ ਪਿਆ। ਲੱਤ ਵਿੱਚ ਦਰਦ ਹੈ, ਕਹਿਣ ਲੱਗੇ ਠੀਕ ਤੇ ਹੋ ਜਾਏਗੀ, ਪਰ ਜਦੋਂ ਸਾਡਾ ਦੋਹਤਾ ਗੱਦੀ ਉੱਪਰ ਬਿਰਾਜਮਾਨ ਹੋਵੇਗਾ। ਹੁਣ ਬਾਬੇ ਦਾਤੂ ਨੇ ਅੰਦਰ ਦੇ ਦਰਦ ਨਹੀਂ ਗਿਆ। ਸਮਾਂ ਆਇਆ, ਧੰਨ ਗੁਰੂ ਅੰਗਦ ਸਾਹਿਬ ਦੇ ਦੋਹਤੇ ਪੋਤਰੇ ਤੇ ਵਿਰੋਧ ਕੀਤਾ ਹੈ। ਗੁਰੂ ਅਮਰਦਾਸ ਗੁਰਤਾ ਗੱਦੀ ਉੱਪਰ ਬਿਰਾਜਮਾਨ ਹੈ ਤੇ ਭਾਈ ਜੇਠਾ ਜੀ ਗੁਰੂ ਬਣਨ ਲੱਗੇ ਹਨ। ਹੁਣ ਗੁਰੂ ਅਮਰਦਾਸ ਜੀ ਦੇ ਦੋ ਪੁੱਤਰ ਹਨ, ਬਾਬਾ ਮੋਹਰੀ ਜੀ ਤੇ ਬਾਬਾ ਮੋਹਨ ਜੀ। ਗੁਰੂ ਨਾਨਕ ਸਾਹਿਬ ਦੇ ਵੀ ਦੋ ਪੁੱਤਰ, ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਵੀ ਦੋ ਪੁੱਤਰ ਤੇ ਅੱਗੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਵੀ ਦੋ ਪੁੱਤਰ ਨੇ। ਉਹਨਾਂ ਨੂੰ ਵੀ ਸਾਹਿਬਜ਼ਾਦਾ ਨਹੀਂ ਕਿਹਾ ਗਿਆ। ਆਪਾਂ ਜਿਹੜੀ ਅਰਦਾਸ ਦੇ ਵਿੱਚ ਗੱਲ ਹੋਈ ਨਾ ਚੌਹਾਂ ਸਾਹਿਬਜ਼ਾਦਿਆਂ, ਹੁਣ ਸਾਹਿਬਜ਼ਾਦੇ ਸਿਰਫ ਤੇ ਸਿਰਫ ਧੰਨ ਗੁਰੂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੁੱਤਰਾਂ ਨੇ ਵਰਤਿਆ। ਕਹਿੰਦੇ ਦੋ ਪੁੱਤਰ ਅੱਗੇ ਉਹਨਾਂ ਦੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ, ਕਹਿੰਦੇ ਇੱਕ ਬਾਬਾ ਮੋਹਰੀ ਜੀ ਤੇ ਇੱਕ ਬਾਬਾ ਮੋਹਨ ਜੀ, ਦੋ ਧੀਆਂ ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ। ਜਦੋਂ ਗੁਰਤਾ ਗੱਦੀ ਦਿੱਤੀ ਤੇ ਉਸ ਦਿਨ ਅਰਜ਼ ਕੀਤੀ, ਪੁੱਤਰ ਕੋਲ ਬੁਲਾਏ ਹਨ। ਬਾਬਾ ਮੋਹਨ ਆਕੀ ਹੋ ਗਿਆ ਤੇ ਉਸਨੇ ਪਰਵਾਹ ਨਹੀਂ ਕੀਤੀ, ਉਸਨੇ ਪਰਵਾਹ ਨਹੀਂ ਕੀਤੀ। ਪਰ ਗੁਰੂ ਜੀ ਨੇ ਆਪਣੇ ਕੋਲ ਖਲੋ ਕੇ ਕਿਹਾ ਕਿ ਮੇਰੇ ਸਾਹਮਣੇ ਨਮਸਕਾਰ ਕਰੋ। ਬਾਬਾ ਮੋਹਨ ਜੀ ਨੂੰ ਕਿਹਾ। ਬਾਬਾ ਮੋਹਨ ਤੇ ਆਕੀ ਹੋ ਗਿਆ ਸੀ ਤੇ ਉਸਨੇ ਪਰਵਾਹ ਨਹੀਂ ਸੀ ਕੀਤੀ ਤੇ ਗੁਰੂ ਸਾਹਿਬ ਨੇ ਕਿਹਾ ਮੇਰੇ ਕੋਲ, ਕਹਿੰਦੇ ਮੇਰੇ ਕੋਲ ਖਲੋ ਤੇ ਤੁਸੀਂ ਨਮਸਕਾਰ ਕਰੋ। ਉੱਥੇ ਸਾਹਿਬ ਨੇ ਸ਼ਬਦ ਵਰਤਿਆ, ਸਤਿਗੁਰ ਪੁਰਖ ਜੇ ਬੋਲਿਆ ਗੁਰ ਸਿੱਖਾਂ ਮਨ ਲਈ ਰਜਾਏ ਜੀਓ, ਮੋਰੀ ਪੁੱਤ ਸਨਮੁਖ ਹੋਇਆ ਰਾਮਦਾਸੈ ਪੈਰੀ ਪਾਏ ਜੀਓ। ਕਹਿੰਦੇ ਬਾਬਾ ਮੋਹਰੀ ਜੀ ਚਰਨਾਂ ਦੇ ਵਿੱਚ ਝੁਕੇ ਹਨ, ਉਹਨਾਂ ਨੂੰ ਸਨਮੁਖ ਦੀ ਪਦਵੀ ਦਿੱਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਵੀ ਇਸ ਗੱਲ ਨੂੰ ਸਿੱਧ ਕਰ ਦਿੱਤਾ। ਕਹਿੰਦੇ ਜਦੋਂ ਗੁਰੂ ਰਾਮਦਾਸ ਜੀ ਦੇ ਘਰ ਅੰਦਰ ਤਿੰਨ ਪੁੱਤਰ ਹੋਏ, ਬਾਬਾ ਪਿਰਥੀ ਜੀ, ਛੋਟੇ ਬਾਬਾ ਮਹਾਦੇਵ ਜੀ ਤੇ ਸਭ ਤੋਂ ਛੋਟੇ ਸਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਗੁਰਮੁਖੋ, ਹੁਣ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਮਿਲੀ, ਪਰ ਪਿਰਥੀ ਨੇ ਰੱਜ ਕੇ ਵਿਰੋਧ ਕੀਤਾ ਤੇ ਬਾਬਾ ਮਹਾਦੇਵ ਵੀ ਮਸਤਾਨੇ ਰਹੇ। ਪਰ ਜਦੋਂ ਗੁਰੂ ਰਾਮਦਾਸ ਨੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਤੇ ਪੁੱਤਰ ਮੋਹਰੀ ਨੂੰ ਸਨਮੁਖ ਦੀ ਪਦਵੀ ਮਿਲਦੀ ਹੈ ਤੇ ਇੱਕ ਗੁਰੂ ਕਾ ਪੁੱਤਰ ਜਿਸ ਦੇ ਲਈ ਸ਼ਬਦ ਵਰਤੇ ਹਨ, ਕਾਹੇ ਪੂਤ ਝਗਰਤ ਹੋਂ ਸੰਗ ਬਾਪ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਨੇ, ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਉਸ ਪੁੱਤਰ ਨੇ ਵਿਰੋਧ ਕੀਤਾ ਗੁਰੂ ਅਮਰਦਾਸ ਕਹਿੰਦੇ ਨੇ ਅਰਦਾਸ ਵਿੱਚ ਸ਼ਾਮਲ ਕਰਨਾ ਸੀ ਜਦੋਂ, ਤੇ ਆਵਾਜ਼ ਦਿੱਤੀ, ਕਹਿੰਦੇ ਭਾਈ ਆਪਣੇ ਬਾਪ ਦੇ ਨਾਲ ਝਗੜਾ ਨਾ ਕਰ, ਗੱਦੀ ਪਿੱਛੇ, ਗੁਰਤਾ ਗੱਦੀ ਪਿੱਛੇ ਝਗੜਾ ਨਾ ਕਰ। ਆਪਣੇ ਪਿਓ ਨਾਲ ਤੇ ਝਗੜਾ ਕਰਨਾ ਹੀ ਨਹੀਂ ਚਾਹੀਦਾ ਬੱਚੇ ਨੂੰ। ਕਹਿੰਦੇ ਕਿਉਂ? ਗੁਰੂ ਰਾਮਦਾਸ ਕਹਿੰਦੇ ਭਾਈ ਇਹਨੇ ਤੈਨੂੰ ਜਨਮ ਦਿੱਤਾ, ਤੈਨੂੰ ਜੰਮਿਆ, ਤੈਨੂੰ ਪਾਲਿਆ, ਤੇਰਾ ਹੱਕ ਹੀ ਨਹੀਂ ਬਣਦਾ, ਤੈਨੂੰ ਜੱਗ ਦਿਖਾਇਆ, ਤੂੰ ਝਗੜਾ ਕਰਨਾ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ।